ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਨੂੰ ਸਮਰਪਿਤ ਆਪ ਜੀ ਨਾਲ ਕੁਝ ਗੁਰਮਤਿ ਵਿਚਾਰਾਂ ਸਾਂਝੀਆਂ ਕਰਨੀਆਂ ਹਨ। ਸੁਣਨ ਦਾ ਯਤਨ ਕਰਨਾ ਜੀ। ਅੱਜ 27 ਜੂਨ, ਇਹ ਦਿਨ ਸਿੱਖ ਕੌਮ ਦੇ ਮਹਾਨ ਜਰਨੈਲ, ਮਹਾਨ ਰਾਜ ਦੇ ਉਸਰੀਏ ਮਹਾਰਾਜਾ ਰਣਜੀਤ ਸਿੰਘ ਜੀ ਦੀ ਜ਼ਿੰਦਗੀ ਨੂੰ ਸਮਰਪਿਤ ਹੈ। ਸਿੱਖ ਇਤਿਹਾਸ ਅਨੁਸਾਰ ਅੱਜ ਦੇ ਦਿਨ ਮਹਾਰਾਜਾ ਰਣਜੀਤ ਸਿੰਘ ਜੀ ਲਾਹੌਰ ਵਿਖੇ ਚੜ੍ਹਾਈ ਕਰ ਗਏ ਸਨ। 13 ਨਵੰਬਰ 1780 ਈਸਵੀ, ਗੁੱਜਰਾਂਵਾਲ ਪਿੰਡ ਦੇ ਵਿੱਚ ਸਰਦਾਰ ਮਹਾ ਸਿੰਘ ਦੇ ਘਰ ਬੀਬੀ ਰਾਜ ਕੌਰ ਜੀ ਦੀ ਕੁੱਖੋਂ ਉਸ ਸੂਰਬੀਰ ਯੋਧੇ ਦਾ ਜਨਮ ਹੋਇਆ, ਜਿਸ ਨੇ ਕੁੱਲ ਜਹਾਨ ਵਿੱਚ ਸਿੱਖਾਂ ਨੂੰ ਇਕੱਠੇ ਕਰਨ ਦੀ ਭਾਵਨਾ ਰੱਖੀ ਅਤੇ ਸਿੱਖ ਰਾਜ ਸਥਾਪਿਤ ਕੀਤਾ। ਸਿੱਖ ਰਾਜ ਉੱਥੋਂ ਤੱਕ ਸਥਾਪਿਤ ਕੀਤਾ ਜਿੱਥੋਂ ਤੱਕ ਲੋਕ ਕਲਪਨਾ ਵੀ ਨਹੀਂ ਕਰ ਸਕਦੇ ਸਨ। ਜਮਰੌਦ ਦੇ ਕਿਲ੍ਹੇ ਨੂੰ ਜਿੱਤਣਾ ਸੋਚਣੋਂ ਵੀ ਲੋਕ ਡਰਦੇ ਸਨ, ਪਰ ਮਹਾਰਾਜ ਨੇ ਕਰ ਵਿਖਾਇਆ। ਕਸ਼ਮੀਰ ਵੱਲ ਕੋਈ ਅੱਖ ਚੁੱਕ ਕੇ ਵੀ ਨਹੀਂ ਦੇਖਦਾ ਸੀ, ਪਰ ਮਹਾਰਾਜ ਨੇ ਕਸ਼ਮੀਰ ਛੱਡੋ, ਰਾਜੌਰੀ ਪੁੰਛ ਤੱਕ ਮੱਲਾਂ ਮਾਰੀਆਂ, ਚੀਨ ਤਿੱਬਤ ਤੱਕ ਮੱਲਾਂ ਮਾਰੀਆਂ। ਇਹੀ ਇੱਕ ਗੁਰੂ ਕੇ ਸਿੱਖ ਦੀ ਅਣਖ ਸੀ, ਦਲੇਰੀ ਸੀ ਕਿ ਅੰਗਰੇਜ਼ ਸਰਕਾਰ ਉਸ ਰਾਜ ਨੂੰ ਜਿੱਤਣ ਵਾਸਤੇ ਜੋ ਰਣਜੀਤ ਸਿੰਘ ਨੇ ਬਣਾਇਆ ਹੈ, ਉਸ ਨੂੰ ਜਿੱਤਣ ਵਾਸਤੇ ਦੋ ਚੀਜ਼ਾਂ ਦੀ ਲੋੜ ਸੀ। ਇੱਕ ਸੀ ਦੁਫਾੜ ਦੀ, ਉਹ ਰਣਜੀਤ ਸਿੰਘ ਜਿਉਂਦੇ ਜੀ ਪਾ ਨਹੀਂ ਸਕੇ, ਤੇ ਦੂਸਰਾ ਸੀ ਕਿ ਕਦੋਂ ਰਣਜੀਤ ਸਿੰਘ ਇਸ ਸੰਸਾਰ ਤੋਂ ਕੂਚ ਕਰੇ ਤੇ ਅਸੀਂ ਉਸ ਦੇ ਮਹਾਨ ਰਾਜ ਦੇ ਮਾਲਕ ਬਣ ਜਾਈਏ। ਅੰਗਰੇਜ਼ਾਂ ਦੀ ਇਹ ਭਾਵਨਾ ਪੂਰੀ ਹੋਈ। ਸਿੱਖ ਕੌਮ ਨੂੰ ਵੱਡਾ ਨੁਕਸਾਨ ਹੋਇਆ, ਜੋ ਹੁਣ ਤੱਕ ਤਾਂ ਸਿੱਖ ਸਰਦਾਰ ਪੂਰਾ ਨਹੀਂ ਕਰ ਸਕੇ। ਖੈਰ, ਵਿਦਵਾਨਾਂ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅਧਰੰਗ ਦਾ ਦੌਰਾ ਪਿਆ ਸੀ, ਜਿਸ ਕਾਰਨ ਉਹਨਾਂ ਦੀ ਸਿਹਤ ਵਿਗੜਦੀ ਵਿਗੜਦੀ ਅਤੇ ਵਿਗੜਦੀ ਹੀ ਰਹੀ। ਅੰਤਲੇ ਸਮੇਂ ਉਹ ਲਾਹੌਰ ਰਾਮਬਾਗ ਵਿਖੇ ਆਉਂਦੇ ਹਨ ਅਤੇ ਆਉਂਦੇ ਹੀ ਆਪਣੇ ਸਥਾਨ ਤੇ ਕੰਵਰ ਖੜਕ ਸਿੰਘ ਨੂੰ ਆਪਣਾ ਉੱਤਰਾਅਧਿਕਾਰੀ ਸਥਾਪਿਤ ਕਰ ਦਿੰਦੇ ਹਨ। ਦਰਬਾਰ ਵਿੱਚ ਬੈਠੇ ਕੁੱਲ ਮੰਤਰੀ, ਵਜ਼ੀਰ ਅਤੇ ਸਿਪਾਹੀ ਅੱਖਾਂ ਪੁੱਟ-ਪੁੱਟ ਕੇ ਰੋਂਦੇ ਹਨ ਕਿ ਸੱਚੀ ਇਹ ਉਹੀ ਰਣਜੀਤ ਸਿੰਘ ਹੈ ਜਿਸ ਦੇ ਇੱਕ ਬੋਲ ਤੇ ਸਿੱਖ ਆਪਣੀਆਂ ਜਾਨਾਂ ਵਾਰ ਦਿੰਦੇ ਸਨ, ਜਿਹਦੇ ਇੱਕ ਬੋਲ ਤੇ ਜਮਰੌਦ ਦਾ ਕਿਲ੍ਹਾ ਪੈਰਾਂ ਵਿੱਚ ਆ ਜਾਂਦਾ ਸੀ। ਅੱਜ ਉਹੀ ਰਣਜੀਤ ਸਿੰਘ ਆਪਣੇ ਪੈਰਾਂ ਤੇ ਨਹੀਂ ਚੱਲ ਸਕਦਾ। ਵਿਦਵਾਨਾਂ ਅਨੁਸਾਰ ਅੱਜ ਦੇ ਦਿਨ ਮਹਾਰਾਜਾ ਰਣਜੀਤ ਸਿੰਘ ਜੀ ਲਾਹੌਰ ਵਿਖੇ ਚੜ੍ਹਾਈ ਕਰ ਗਏ ਸਨ। ਇੱਥੇ ਇੱਕ ਕਵੀ ਨੇ ਬਹੁਤ ਸੋਹਣੇ ਬੋਲ ਬਿਆਨ ਕੀਤੇ ਹਨ। ਉਹਨਾਂ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਇਕੱਲਾ ਹੀ ਨਹੀਂ ਗਿਆ, ਆਪਣੇ ਨਾਲ ਬਹੁਤ ਕੁਝ ਨਾਲ ਲੈ ਗਿਆ। ਉਹ ਕਵੀ ਇਸ ਤਰ੍ਹਾਂ ਬਿਆਨ ਕਰਦਾ ਹੈ। ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਬੀਰਤਾ ਬੀਰ ਪੰਜਾਬੀਆਂ ਦੀ, ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ। ਉਹਦੇ ਰੰਗ ਮਹਿਲ ਵਿੱਚ ਲਹੂ ਡੁੱਲ੍ਹਾ, ਲਿੱਬੜ ਗਈ ਤਸਵੀਰ ਪੰਜਾਬੀਆਂ ਦੀ। ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ, ਲੱਭੀ ਜ਼ੰਜੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਜੀ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।